سردار سکھا سنگھ شہید جو اس پنڈ کے نام آسمان سے پہنچا گیا ہے وہی باوجود جو لیے وہ کہنا چاہنا ہے ایک چھوٹی جی مثال ہے میرے بزرگ پہنا سمجھ کر گیا اصل بڑھاپے کی اور جوانی کی سزا لڑائی رہی ہے کشمکش رہا دی بزرگ بہ کے کہہ دی سنا پہن تیری نو کا کی حال ہے ਨੀ ਕੀ ਦਸਾਂ ਗਿੱਦਣ ਦੀ ਆਈ ਏ ਇਹਨੇ ਤਾਂ ਮੈਨੂੰ ਚੌਂਕਿਓਂ ਹੀ ਕਰ ਦਿੱਤਾ ਇਹ ਨਹੀਂ ਸੋਚਦੀ ਵੀ ਬਿਠਾ ਕੇ ਖਾਉਂਦੀ ਏ ਸੇਵਾ ਕਦੇ ਚੌਂਕਿਓਂ ਕਰ ਦਿੱਤਾ ਜਵਾਨੀ ਦਾ ਔਰ ਟਗੜਾ ਬੁਢਾਪੇ ਦਾ ਸਾਰਾ ਚੱਲਦਾ ਰਿਹਾ ਜਵਾਨੀ ਆਪਣੀ ਜਗ੍ਹਾ ਪਾਉੜੀ ਹੈ ਲੈਣਾ ਚਾਹਦੀ ਹੈ ਬੁਢਾਪਾ ਛੱਡਣਾ ਨਹੀਂ ਚਾਹਦਾ ਟਗੜਾ ਨਹੀਂ ਹੋਵੇਗਾ ਤਾਂ ਕੀ ਹੋਵੇਗਾ ਸੋ ਕੌਮਰ ਉਹ ਦੇਸ਼ ਆਜ਼ਾਦ ਤਰੱਕੀ ਕਰ ਸਕਦਾ ਜਿੱਥੇ ਜਵਾਨੀ ਔਰ ਬੁਢਾਪਾ ਮਿਲ ਕੇ ਚੱਲੇ ਜਵਾਨੀ ਵਾਲਾ ਜੋਸ਼ ਬੁਢਾਪੇ ਵਿਕ ਨਹੀਂ ਰਿਹਾ ਕਰਦਾ ਮਰ ਜਵਾਨੀ ਨੂੰ ਬੁਢਾਪੇ ਵਾਲਾ ਤਜਰਬਾ ਨਹੀਂ ਹੁੰਦਾ ਜੇ ਤਜਰਬਾ ਤੇ ਜੋਸ਼ ਦੋਵੇਂ ਚੀਜ਼ਾਂ ਮਿਲ ਜਾਣ ਕਹੂੰਗੀ ਕਲਿਆਣ ਹੋਇਆ ਕਰਦੀ ਏ ਉਸ ਵੇਲੇ ਵੀ ਭਾਈ ਝਗੜਾ ਆਜ ਵੀ ਆਈ ਤੇ ਜਵਾਨੀ ਦਾ ਤੇ ਬੁਢਾਪੇ ਦਾ ਹੋਰ ਕੋਈ ਝਗੜਾ ਨਹੀਂ ਰਿਹਾ ਸੋ ਉਸ ਵੇਲੇ ਗੱਬਰੂ ਮੁੰਡੇ ਬਾਹਰ ਬੈਂਦੇ ਸਨ ਸੌਂਦੇ ਸੰਸੰਗਾਨੀਆਂ ਕਹਾਣੀਆਂ ਘਰੋਂ ਦੌਰ ਜਾਂਦੇ ਨੇ ਮੇਰੀ ਨਿਸ਼ਾ ਖਾਲਸਾ ਜੀ ਕਿ 30 ਸਾਲ ਤੋਂ ਪਹਿਲਾ ਪਹਿਲਾ ਕੋਰਾਂ ਮੁੰਡਾ ਜਿੰਨਾ ਮੌਤ ਨੂੰ ਪ੍ਰਵਾਨ ਕਰਦਾ ਹੱਸ ਕੇ ਉਤੋਂ ਅੱਗੇ ਵਧ ਕੇ ਸਿਰ ਆਣ ਪੈ ਮੌਤ ਤੇ ਬਿਸ਼ੱਕ ਹੋ ਜਾਏ ਮੈਂ ਪ੍ਰਵਾਨ ਕਰਨ ਦੀ ਕਰਿਆ ਕਰਦਾ ਕੋਈ ਉਹ ਢਾਪੇ ਵਿੱਚ ਲਾਲਚ ਪੈਦਾ ਹੁੰਦਾ ਜਿਉਂ-ਜਿਉਂ ਇਹ ਵੱਡਾ ਹੁੰਦਾ ਹੈ ਤੇ ਉਹਦੇ ਉਹ ਜ਼ਿੰਦਗੀ ਦਾ ਲਾਲਚ ਹੁੰਦਾ ਮੈਂ ਕਈ ਵਾਰ ਕੱਸਿਆ ਕਰਦਾ ਛੋਟੇ ਸ਼ਬਦ ਪੜ੍ਹਿਆ ਕਰਦੇ ਹਨ ਵੀ ਬਹੁੜ ਜਨਮਾਂ ਆਵਾ ਸੱਚਿਆ ਪਾਸਾ ਬਹੁੜ ਜਨਮਾਂ ਆਵਾ ਕਿਤਨੀ ਬੇਸਮਝੀਏ ਕਿ ਆਦਾ ਮੁੜ ਕੇ ਜਨਮ ਨਾ ਆਵਾ ਮਰ ਜਿਹੜਾ ਜਨਮ ਮਿਲਿਆ ਛੱਡਣ ਨੂੰ ਤੇ ਯਾਰ ਕੋਈ ਨਹੀਂ ਸੋ ਜਿਹੜੀ ਪਦਵੀ ਮਿਲ ਜਾਂਦੀ ਏ ਉਹ ਛੱਡਣ ਨੂੰ ਮਨੁੱਖ ਤਿਆਰ ਨਹੀਂ ਹੁੰਦਾ ਤੇੜਾ ਸਾਰੇ ਇਸੇ ਗੱਲ ਦਾ ਸੋ ਜਵਾਨ ਸੁਖਾ ਸਿੰਘ ਲੱਸਿਆ ਕਰੋ ਜਾ ਸ਼ਕਿਆ ਅਮਰ ਤੇ ਯਾਰਬਰ ਤਿਆਰ ਹੋ ਕੇ ਆ ਗਏ ਹੈ ਮਨਫਦੇ ਬੁਲਾਈ ਤਕਰ ਸਜਾਇਨ ਕਿਰਪਾਨ ਹੈ ਗਾਤਰੇ ਤਾਂ ਦਿਲ ਕੰਬ ਉਠਿਆ ਮਾਪਿਆਂ ਦਾ ਕਿ ਸੁੱਖਾ ਸਿੰਘਾ ਇਹ ਸਿਆਦੇ ਵੱਸਦਾ ਰੋਗ ਨਹੀਂ ਉਤਾਰਦੇ ਇਹ ਸਭ ਕੁਝ ਸਧਾਰਨ ਲੋਕਾਂ ਵਾਂਗ ਰੋ ਗੇ ਇਲਾਕੇ ਦੇ ਚੌਧਰੀਆਂ ਨੂੰ ਪਤਾ ਲੱਗ ਗਿਆ ਸਾਦਾ ਕਾਂ ਬਾਟਾ ਕਾਂ ਪੀੜੀ ਆ ਜਾਏਗਾ ਇਹ ਗੱਲ ਕਹਿਣਾ ਉਦੋਂ ਵੀ ਅੱਜ ਵੀ ਔਰ ਉਸ ਤੋਂ ਪਹਿਲਾਂ ਵੀ ਕਾਨੂੰਨ ਸਾਰਿਆਂ ਬਾਤੇ ਕਰੇ ਇੱਕੋ ਜਿਹਾ ਨਹੀਂ ਦੇ ਹੋਇਆ ਵਿਦਵਾਨਾਂ ਦੀ رائے ਕਾਨੂੰਨ ਗਰੀਬ ਉਤੇ ਰਾਜ ਕਰਦਾ ਹੈ ਪਰ ਅਮੀਰ ਔਰ ਹੁਕਮਰਾਨ ਕਾਨੂੰਨ ਤੇ ਰਾਜ ਕਰਿਆ ਕਰਦਾ ਕਿਉਂਕੋ ਆਪਣੀ ਮਰਜ਼ੀ ਮੁਤਾਬਕ ਕਾਨੂੰਨ ਬਦਲ ਸਕਦਾ ਹੈ ਤੇ ਖੈਰ ਮੈਂ ਅਰਥ ਕਰ ਰਹੀ ਸੀ ਉਤਾਰਦੇ ਮਰਤੂ ਕਾ ਸਿੰਘ ਨੂੰ ਚੜੀ ਹੋਈ ਪਾਂ ਉਹ ਮੌਦੀ ਪਰਵਾਹ ਕਿੱਥੇ ਕਰਦਾ ਨਹੀਂ ਮੰਨੇ ਆ ਮਾਪਿਆਂ ਨੂੰ ਪਰਵਲ ਹੋ ਗਿਆ ਪਤ ਪੁੱਤਰ ਦਾ ਮੋਹ ਉਹਦੇ ਧਰਮ ਨਾਲੋਂ ਪਿਆਰ ਲੱਗਾ ਸੁੱਖਾ ਪਿਆ ਕੇ ਬੇਉਸ਼ ਕਰ ਦਿੱਤਾ ਹੈ ਦਿਨੁੱਤੇ ਪਏ ਦੇ ਕੇਸ ਕਰ ਦਿੱਤੇ ਨੇ ਜਦ ਕੇਸ ਹੀ ਨਹੀਂ ਰਹਿਣਗੇ ਫਿਰ ਸਿੱਖੀ ਦਾ ਨਿਸ਼ਾਨ ਕਿੱਥੇ ਰਹਿ ਜਾਏਗਾ ਸੁ ਨਾਰਾਜ਼ ਨਾ ਹੋਣਾ ਅਗਦੇ ਹਾਲਾਤ ਵਿੱਚ ਕਈ ਗੱਬਰੂ ਮੁੰਡਿਆਂ ਨੇ ਧਾਰੀਆਂ ਇਸ ਵਾਰ ਤੇ ਕਟਾਈਆਂ ਨੇ ਕਿਉਂਕਿ ਮੌਦਾ ਖਤਰਾ ਸਾਹਮਣੇ ਨਜ਼ਰ ਆ ਰਿਹਾ ਹੈ ਖੈਰ ਅਗਲੀ ਕਹਾਣੀ ਨਹੀਂ ਕਹਿੰਦਾ ਜਿਹੜੇ ਠਕਿਆ ਕਿਸ ਗਾਇਬ ਹਨ ਅਗਲਕੋ ਠੀ ਗੱਬਰੂ ਨੂੰ ਦੌੜੇ ਆ ਛਪੜ ਦੇ ਕੰਡੇ ਤੇ ਜਾ ਕੇ ਖੂਬੀ ਛਾਲ ਮਾਰ ਦਿੱਤੀ ਹੋ ਸਕਦਾ ਪਾਣੀ ਥੋੜਾ ਹੋਵੇਗਾ ਡੁੱਬ ਨਹੀਂ ਸਕਿਆ ਲੋਕ ਦੌੜੇ ਨਾਪੇ ਦੌੜੇ ਉਧਾਰੇ ਜਾ ਕੇ ਰਾ ਪਾਇਆ ਕਰਨਾ ਚਾਹਦੇ ਨੇ ਬਾਹਰ ਨਹੀਂ ਨਿਕਲਦਾ ਕੋਈ ਚੰਗਾ ਸਿਆਣਾ ਆਦਮੀ ਜਾ ਰਿਆ ਸੀ ਰਾਹ era ਉਹਨਾਂ ਨੇ ਕਿ ਖੂਹ ਤੇ ਬੰਦੇ ਕਿਉਂ ਇਕੱਠੇ ਹੋਏ ਨੇ ਜਾ ਕੇ ਪੁੱਛਿਆ ਉਹਨਾਂ ਨੇ ਕਿ ਆਹ ਗੱਲ ਹੈ ਕਹਿੰਦਾ ਹਟ ਜਾਓ ਬਾਹਰ ਛੱਡ ਦਿਓ ਤੁਸੀਂ ਖਲੋ ਕੇ ਮੰਨਦੇ ਉੱਤੇ ਕਹਿੰਦਾ ਮੁੰਡਿਆ ਜੇ ਮਰਨਾ ਹੀ ਮਰਨੇ ਤੇ ਕੁਝ ਕਰਕੇ ਮਾਰੇ ਕਹਿਣਾ ਨਹੀਂ ਮੌਤ ਕਿਉਂ ਮਰਦਾ ਹੈ ਇੱਕ ਸ਼ਬਦਾਂ ਤਕਦੀਰ ਬਦਲ ਦਿੱਤੀ ਕਿੰਨਾਂ ਭਾਈ ਸੂਰਮੇ ਬਾਇਓ ਬਾਂਜੋ ਇੱਕ ਉਸ ਕਸਵਤੀ ਤੇ ਤਾਂ ਕੋਈ ਅਪੜੇ ਜਾਂ ਵਿਆਖਿਆ ਵੱਖਰੀ ਹੈ ਮਗਰ ਇੱਕ ਬੋਲ ਨੇ ਤਕਦੀਰ ਬਦਲ ਦਿੱਤੀ ਹੈ ਔਰ ਕਿਸੇ ਕਲਪਤ ਪਾਤਰ ਬਿਗਲਾ ਸਿੰਘ ਨਾਲੋਂ ਵੀ ਸੁਖਾ ਸਿੰਘ ਘਟ ਨਹੀਂ ਹੈ ਇੱਕ ਨਵੀਂ ਚੀਜ਼ ਪਿੱਛੇ ਸੁਣੀ ਸੀ ਕਿ ਸੁਖਾ ਸਿੰਘ ਦਾ ਵਿਆਹ ਨਹੀਂ ਹੋਇਆ ਗਰੇ ਇਤਿਹਾਸਾਂ ਚ ਲਿਖਿਆ ਹੈ ਉਹਦੇ ਘਰ ਲੜਕੀ ਜੰਮੀ ਮਰ ਗਈ ਜਾਂ ਮਾਰ ਦਿੱਤੀ ਗਈ ਇਸ ਰਾਤੇ ਪਾਂਡਾ ਛੇਕਿਆ ਗਿਆ ਮਰ ਇਤਿਹਾਸ ਗਾਰ ਦਾ ਇੱਕ ਸੁਭਾਅ ਬਣ ਜਾਂਦਾ ਹੈ ਵੱਡੇ ਤੋਂ ਵੱਡੇ ਦੀ ਲਿਖਤ ਨੂੰ ਵੀ ਪ੍ਰਵਾਨ ਨਹੀਂ ਕਰਦਾ ਜਿੰਨਾ ਕਰ ਦਲੀਲ ਦੀ ਛੋਟੀ ਤੇ ਪੂਰਾ ਨਾ ਉਤਰੇ ਜਿੰਨਾ ਕਰ ਇਹ ਗੱਲ ਨਾ ਮਿਲ ਜਾਏ ਤੇ ਫਿਰ ਉਹਦਾ ਪਾਂਡਾ ਕਿਹੜੀ ਗੱਲੋਂ ਛੇਕਿਆ ਗਿਆ ਸੀ ਅਸੀਂ ਪਹਿਲੀ ਗੱਲ ਨੂੰ ਖੰਡਨ ਨਹੀਂ ਕਰ ਸਕਦੇ ਬਸ ਭਾਈ ਇਹਨਾਂ ਸ਼ਬਦਾਂ ਨਾਲ ਮੈਂ ਸਮਾਪਤ ਕਰਦਾ ਹਾਂ ਮਾਪੋਸ਼ਾਂ ਦਾ ਮਾਪੋਸ਼ਾਂ ਦਾ ਧੰਨਵਾਦੀ ਹਾਂ ਜਿੰਨਾ ਬੁਲਾਇਆ ਹੈ ਮੈਂ ਤਾਂ ਮੇਰੇ ਵਰਗਾ ਬੁੱਢਾ ਗੌਣਾ ਤਾਂ ਭਰਾ ਜਵਾਨੀ ਦਾ ਹੈ ਸਿਆਣਿਆਂ ਕਿ ਜਵਾਨੀ ਤਾਂ ਰੋਂਦੀ ਹੋਈ ਉਹ ਵੀ ਚੰਗੀ ਲੱਗਦੀ ਜੇ ਗੌਂਦੀ ਹੋ ਤਾਂ ਫਿਰ ਕੀ ਪੁੱਛਣਾ ਹੈ ਤਿਆਰ ਕਰਦੇ ਹਨ ਸੋ ਬਾਕੀ ਜਿਹੜਾ ਹਿੱਸਾ ਰਹਿ ਗਿਆ ਇਹ ਫੇਰ ਆਉਂਦੇ ਵੇਰੇ ਨੂੰ ਸੀ ਬਾਈ ਕਿਉਂਕਿ ਨਾ ਤੁਸੀਂ ਕਿਤੇ ਜਾਣਾ ਤੇ ਨਾ ਆਥਾ ਕਿਤੇ ਜਾਣਾ ਕਿਉਂਕਿ ਆਹ ਤਾਂ ਇਸ ਚੱਕਰ ਵਿੱਚ ਪਈ ਰਹਿਣਾ ਹੈ ਨਿਕਲਣ ਦੀ ਕੋਈ ਇੱਛਾ ਹੀ ਨਹੀਂ ਖੈਰ ਆਦਮੀ ਕਿਮ ਫਰਤੋ ਛੇਤੀ ਫੇਰ ਜਾਣਾ ਖੇ ਮਾ ਜਾਣਾ ਕਈ ਵਾਰ ਆਪਣੇ ਆਪ ਕਈਆਂ ਹੀ ਗੱਲਾਂ ਕਿਸੇ ਅਰਥ ਨਾਲ ਕਹਿ ਦਿਆ ਨੇ ਸੁਣੋ ਵਾਲਾ ਅਥ ਹੋਰ ਕੱਢ ਲੈਂਦਾ ਕਿਤੇ ਇੱਕ ਮੇਰਾ ਗੀਤ ਸੀ ਉਹਦੀ ਪੰਕਤੀ ਹੈ ਕਿ ਕਿਤੇ ਸਮਝ ਨਾ ਬੈਠੀ ਕਿ ਹੁਣ ਮੈਂ ਪਿਆਰ ਨਹੀਂ ਕਰਦਾ ਪਾਪਨੀ ਜੀਵਨ ਸਾਥ ਨੂੰ ਕਹਿ ਰਿਹਾ ਕਿਤੇ ਇਹ ਸਮਝ ਨਾ ਬੈਠੀ ਕਿ ਹੁਣ ਮੈਂ ਪਿਆਰ ਨਹੀਂ ਕਰਦਾ ਸਿਰਫ ਅਗਲੇ ਜਨਮ ਵਿੱਚ ਮਿਲਣ ਦਾ ਇਕਰਾਰ ਨਹੀਂ ਕਰਦਾ ਮੇਰਾ ਭਾਵ ਤਾਂ ਵੀ ਅਗਲਾ ਜਨਮ ਮੇਰੇ ਵਾਸਤਾ ਨਹੀਂ ਤੇਰੇ ਵਾਸਤਾ ਨਹੀਂ ਕੀ ਪਤਾ ਮੇਲ ਹੋਵੇਗਾ ਨਾ ਹੋਵੇ ਤਾਂ ਸ਼੍ਰੀਮਤੀ ਇਹ ਨਹੀਂ ਸੋਚਿਆ ਆਖਿਆ ਇਹ ਗੱਲ ਹੈ ਜੇ ਅਗਲੇ ਜਨਮ ਦਾ ਤੁਸੀਂ ਇਕਰਾਰ ਨਹੀਂ ਕਰਦੇ ਤੇ ਜਿੰਨੀ ਤੁਹਾਡੀ ਸੇਵਾ ਕੀਤੀ ਇਹ ਕਰਵਾ ਕੇ ਤੁਰਾਂ ਦੀ ਉਹਨਾਂ ਗਰਮੀਆਂ ਵੀ ਉਹ ਧਾਰ ਨਹੀਂ ਕਰਦੀ ਉਹਨਾਂ ਦੀ ਬਿਮਾਰੀ ਦੇ ਕਾਰਨ ਭਾਈ ਸਰੀਰ ਮੇਰਾ ਤੁਹਾਡੇ ਕੋਲ ਹੈ ਆਤਮਾ ਉੱਥੇ ਹੈ ਇਸ ਵਕਤ ਮੇ ਛੇਤੀ ਚਲਾ ਜਾਣਾ ਚਾਹਨਾ ਸਾਰੀਆਂ ਸੰਗਤਾਂ ਦਾ ਪਰਪੰਨ ਕਾਂ ਦਾ ਚੰਵਾਦੀ ਹਾਂ ਸਿਰ ਨਦੀ ਨਾਮ ਸਿਯੋਗੀ ਮੇਲਾ ਵਾਹਿਗੁਰੂ ਜੀ ਦਾ ਖਾਲਸਾ